ਇਸ ਸੀਸੀਟੀਵੀ ਵਿੱਚ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਦੇ ਵਿੱਚ ਵੇਖ ਸਕਦੇ ਹੋ ਕਿ ਦੋ ਧਿਰਾਂ ਦੇ ਵਿਚਾਲੇ ਜੋ ਲੜਾਈ ਹੋ ਰਹੀ ਝਗੜਾ ਹੋ ਰਿਹਾ ਸੀ ਸੋ ਉਸ ਨੂੰ ਹਟਾਉਣ ਦੇ ਲਈ ਉਸ ਨੂੰ ਬੰਦ ਕਰਵਾਉਣ ਦੇ ਲਈ ਨੌਜਵਾਨ ਜਾਂਦੇ ਨੇ ਤੇ ਉਲਟਾ ਉਸ ਲੜਾਈ ਦੇ ਵਿੱਚ ਉਹਨਾਂ ਨੌਜਵਾਨਾਂ ਤੇ ਹੀ ਸੱਟਾਂ ਲਗਾ ਦਿੱਤੀ ਜਾਂਦੀਆਂ ਨੇ ਸੋ ਇੱਕ ਮਹੀਨਾ ਇਸ ਗੱਲ ਨੂੰ ਹੋ ਗਿਆ ਹੈ ਸੋ ਜਿਹੜੀਆਂ ਸੱਟਾਂ ਉਹਨਾਂ ਨੌਜਵਾਨਾਂ ਦੇ ਲੱਗੀਆਂ ਸੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਹੈ ਪੀੜਿਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਸੋ ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੌਜਵਾਨਾਂ ਨੂੰ ਲੜਾਈ ਜਿਹੜਾ ਕਿ ਛਡੌਣਾ ਕਾਫੀ ਮਹਿੰਗਾ ਪੈ ਗਿਆ ਜਿਹੜੇ ਲੋਕ ਲੜ ਰਹੇ ਸੀ ਉਹਨਾਂ ਦੇ ਵੱਲੋਂ ਹੀ ਇਸ ਨੌਜਵਾਨਾਂ ਨੂੰ ਕੁੱਟਿਆ ਗਿਆ ਸੋ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਜਿੱਥੇ ਕਿ ਗੁਰੂ ਨਾਨਕਪੁਰਾ ਇਲਾਕੇ ਦੇ ਵਿੱਚ ਇੱਕ ਮਹੀਨਾ ਪਹਿਲਾਂ 2-13 ਵਿੱਚ ਹਲੇ ਝਗੜਾ ਹੋ ਰਿਹਾ ਸੀ ਝਗੜੇ ਦਾ ਰਾਜੀਨਾਮਾ ਕਰਵਾਉਣ ਵਾਸਤੇ ਇੱਕ ਨੌਜਵਾਨ ਇੱਕ ਧਿਰ ਵੱਲੋਂ ਜੋ ਕਿ ਬੁਰੀ ਤਰ੍ਹਾਂ ਤਰੀਕੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਉਸ ਤੇ ਤੇਜ਼ ਤਾਰ ਹਥਿਆਰ ਨਾਲ ਵਾਰ ਕੀਤੇ ਗਏ ਸੋ ਜਿਸ ਤੋਂ ਬਾਅਦ ਉਹ ਨੌਜਵਾਨ ਬੁਰੀ ਤਰੀਕੇ ਨਾਲ ਜ਼ਖਮੀ ਹੋ ਗਿਆ ਤੇ ਉਸ पीडਿਤ ਨੌਜਵਾਨ ਦੇ ਪਰਿਵਾਰ ਵੱਲੋਂ ਇੱਕ ਮਹੀਨਾ ਬਾਅਦ ਜੋ ਕਿ ਪ੍ਰੈਸ ਕਾਨਫਰੰਸ ਰਾਹੀਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ पीडਿਤ ਨੌਜਵਾਨ ਨੇ ਦੱਸਿਆ ਕਿ ਉਸ ਦੇ ਕਿਸੇ ਦੋਸਤ ਦੇ ਐਕਟੀਵਾ ਟਰੱਕ ਨਾਲ ਟਕਰਾਨ ਕਰਕੇ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਸੀ ਅਤੇ ਦੂਸਰੀ ਧਿਰ ਦੇ ਲੋਕ ਵੀ ਉਸ ਨੂੰ ਜਾਣਦੇ ਸਨ ਜਿਸ ਲਈ ਉਹਨਾਂ ਦਾ ਰਾਜਨਾਮਾ ਕਰਵਾਉਣ ਗਿਆ ਅਤੇ ਇਸ ਦੌਰਾਨ ਦੂਸਰੀ ਧਿਰ ਵੱਲੋਂ ਉਹਨਾਂ ਦੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ ਸੋ ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨਾਂ ਵੱਲੋਂ ਇਸ ਨੌਜਵਾਨ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ ਤੇ ਜਦਕਿ ਇਹ ਆਪਣੇ ਦੋਸਤ ਨੂੰ ਛੁਡਵਾਉਣ ਅਤੇ ਦੋਨਾਂ ਦਾ ਰਾਜਨਾਮਾ ਕਰਵਾਉਣ ਲਈ ਗਿਆ ਸੀ ਅਤੇ ਇਸ ਤੋਂ ਬਾਅਦ ਤੇਜ਼ ਤਾਰ ਹਥਿਆਰਾਂ ਦੇ ਨਾਲ ਇਸ ਨੂੰ ਜ਼ਖਮੀ ਕਰ ਦਿੱਤਾ ਅਤੇ ਉਸ ਤੋਂ ਬਾਅਦ ਇਸ ਨੂੰ ਜ਼ਖਮੀ ਹਾਲ ਦੇ ਵਿੱਚ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਜਿੱਥੇ ਕਿ ਡਾਕਟਰ ਵੱਲੋਂ ਰਿਪੋਰਟ ਬਣਾ ਕੇ ਵੀ ਤਿਆਰ ਕੀਤੀ ਗਈ ਹੈ ਜਿਸ ਦੇ ਚਲਦੇ ਉਹਨਾਂ ਵੱਲੋਂ ਇੱਕ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਸੀ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ ਪਰ ਜਿਹੜੇ ਕਿ ਜਿਹੜੇ ਦੋਸ਼ੀ ਨੇ ਉਹ ਅਜੇ ਤੱਕ આરોપી ਨਹੀਂ ਹੋ ਗ੍ਰਿਫਤਾਰ ਨਹੀਂ ਹੋਏ ਇਸ ਨੂੰ ਲੈ ਕੇ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਇਸੇ ਤਰ੍ਹਾਂ ਹੀ ਅੱਜ ਇਹ ਤਸਵੀਰਾਂ ਤੁਹਾਡਾ ਨਾਲ ਸਾਂਝੀਆਂ ਕਰ ਰਿਹਾ ਤਕਰੀਬਨ ਇਸ ਲੜਾਈ ਨੂੰ 1 ਮਹੀਨਾ ਹੋ ਚੁੱਕਿਆ ਹੈ ਜਿੱਥੇ ਕਿ ਨੌਜਵਾਨ ਨੂੰ ਲੜਾਈ ਛਡਾਉਣਾ ਮਹਿੰਗਾ ਪੈ ਜਾਂਦਾ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਸੋ ਨੌਜਵਾਨ ਦੇ ਸੱਟਾਂ ਬਹੁਤ ਲੱਗੀਆਂ ਅਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਵਿੱਚ ਹਸਪਤਾਲ ਵਿਖੇ ਵੀ ਦਾਖਲ ਕਰਵਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਹੋਣ ਕਰਕੇ ਅੱਜ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਹੈ ਇਸ ਦੇ ਸਬੰਧ ਵਿੱਚ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ 31 ਜਨਵਰੀ ਦੀ ਰਾਤ ਨੂੰ ਝਗੜੇ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਮਾਮਲਾ ਦਰਜ ਕੀਤਾ ਸੀ ਅਤੇ ਜ਼ਖਮੀ ਵਿਅਕਤੀਆਂ ਦੀ ਡਾਕਟਰ ਦੀ ਓਪੀਨੀਅਨ ਜਿਹੜੀ ਕਿ ਔਣੀ ਵਾਲੇ ਬਾਕੀ ਐ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਅਧਿਕਾਰੀਆਂ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਹੈ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਗੁਰਨਾਨਕਪੁਰੇ ਦੀ ਜਿੱਥੇ ਕਿ ਦੋ ਧਿਰਾਂ ਦੇ ਵਿੱਚ ਆਲੇ ਜੋ ਝਗੜਾ ਹੋ ਰਿਹਾ ਸੀ ਅਤੇ ਝਗੜੇ ਦਾ ਰੈਜਨਾਮਾ ਕਰਵਾਉਣ ਵਾਸਤੇ ਨੌਜਵਾਨ ਜਾਂਦਾ ਤੇ ਉਲਟਾ ਉਸ ਨੂੰ ਹੀ ਜਿਹੜਾ ਕਿ ਤੇਜ਼ ਤਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰਤਾ ਜਾਂਦਾ ਤੇ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਪਰਿਵਾਰ ਦਾ। ਜੀ ਰੂ ਰਾਜਾ ਜੀ ਇਹ ਕਤੀਰਾ ਨੂੰ ਮੇਰੇ ਯਾਰ ਦੋਸਤ ਨੇ ਕਿਹਾ ਵੀ ਮੇਰਾ ਤੇ ਗੁਨਾਮ ਪ੍ਰੇ ਚੌਂਗ ਉਹ ਲੱਭਈ ਹੋ ਗਈ ਟਰੱਕ ਵਾਲੇ ਨੇ ਮੈਂ ਕੀ ਆ ਕਹਿੰਦਾ ਟਰੱਕ ਵਾਲੇ ਰਸਤੇ ਚ ਲਾਇਆ ਸੀ ਉਹਨਾਂ ਮੇਰੀ ਪੂਰੀ ਸਲਿੱਪ ਹੋ ਗਈ ਤਾਂ ਮੈਨੂੰ ਗਾੜਾ ਗੂੜਾ ਕੱਢਣ ਲੱਗੇ ਮੈਨੂੰ ਫੋਨ ਕੀਤਾ ਉਹਨਾਂ ਨੇ ਮੈਂ ਕਿਹਾ ਚਲੋ ਯਾਰ ਲੜਿਓ ਨਾ ਉਹ ਬੰਦੇ ਮੇਰੇ ਬਾਗ ਕਵਿਆ ਫਿਰ ਲੜਿਓ ਨਾ ਐ ਮੈਂ ਜਾ ਕੇ ਪੁੱਛਿਆ ਹੀ ਆ ਐ ਜਾ ਕੇ ਲੋਪਾਈਆਂ ਜੀ ਉਹ ਮੇਰੇ ਖੱਤੀ ਪੈ ਗਏ ਪਿੰਦੇ ਉਤ ਬਾਅਦ ਆਪਾਂ ਮਹੱਲੇ ਵਾਲੇ ਤੇ ਤੇ ਅੱਗੇ ਹਨ ਨੂੰ ਸੰਭੇਤ ਵੀ ਜਾ ਲੜੇ ਇੱਥੇ ਖਾਪਣਾ ਬਹੁਤ ਲੜੇ ਉਹਨਾ ਫੇਰੇ ਜਾ ਕੇ ਗੱਲ ਕਰਦੇ ਇਹਦਾ ਪਾਸ ਵਾਪਸੀ ਆ ਰਹੀ ਤੁਹਾਨੂੰ ਮਗਰੋਂ ਮੇਰੇ ਆ ਕੇ ਨਾਲ ਫੇਰ ਝੰਡਾ ਮਾਰਦਾ ਨਹੀਂ ਇਹ ਕਿਤੇ ਦੁਕਾਨਦਾਰ ਹੀ ਹੋ ਸੇਲਰ ਪਰਵਾਦ ਦੇ ਮੈਨੂੰ ਨੀਦਾ ਮੈਨੂੰ ਕੋਈ ਪਤਾ ਇਹ ਇਹ ਮੇਰੇ ਬਾਗ ਜੀ ਇਹਨਾਂ ਮੈਂ ਬਸ ਮਾਸ ਨੂੰ ਲੈਂਦਾ ਹੀ ਦੁਕਾਨਦਾਰ ਮੈਨੂੰ ਸੱਟਾ ਮਾਰੀਆਂ ਪਾਈ ਸੋਲਬ ਨੇ ਮੋਨੂ ਨੇ ਤੇ ਨੀਟੇ ਇਨਨੇ ਲੰਕਾਰਾ ਮਾਰਿਆ ਮੁੰਡੂ ਨੇ ਕਿ ਪਾਨ ਮਾਰੀ ਜੇ ਮੇਰੇ ਨੂੰ ਸੱਜਿਆਈ ਮੇਰੇ ਯਾਰ ਦੋਸਤੀ ਉਹ ਲੜ ਲਗੇ ਇਹਨਾਂ ਨਾਲ ਲੜਾਈ ਦੇ ਮੋੜ ਤੇ ਮੈਂ ਕਹਿੰਦਾ ਲੜੇ ਹੋਣਾ ਆਪਣੇ ਵਾਕ ਉਹ ਆਪਾਂ ਇਹਨਾਂ ਨਾਲ ਬੈਠ ਕੇ ਉਧਰ ਹੀ ਗੱਲ ਕਰ ਲੈਂਦੇ ਆ ਆਜੋ ਭਾਈ ਬੋਤੇ ਉਹਨਾਂ ਨੇ ਮੈਂ ਕਹਿੰਦਾ ਇਹ ਪਉ ਗੱਲ ਕਰਨੀ ਆਪਾਂ ਪਿੱਛੇ ਹੀ ਉਹਨਾਂ ਨੂੰ ਜਾ ਕੇ ਇਹ ਪਿੱਛੇ ਆਉਣੀ ਆ ਭਾਈ ਥੂੜੀ ਮਖ ਲੜੀ ਨਾਲ ਹੀ ਥੱਤੀ ਪੈ ਗਏ ਜੀ ਬੱਲੇ ਕੀ ਕੀਤੀ ਹੋਈ ਉਹਨਾਂ ਦਾ ਟਰਾਕਰ ਡਿਲੀਵਰੀ ਪਰ ਮਨੂੰ ਦਾ ਯਾਰ ਦੋਸਤੀ ਹੈ ਇਹ ਬਾਅਦ ਹੀ ਇਹਨੇ ਹੋਰ ਬੰਦੇ ਇਕੱਠੇ ਕਰ ਲਏ ਫੋਨ ਕਰਕੇ ਇਹਦਾ ਬਾਬਾ ਵਾਪਸੀ ਆ ਰਹੇ ਹਨ ਮੋਹਲੇ ਵਾਲਿਆਂ ਨੇ ਕਿਹਾ ਵੀ ਜਾਓ ਤੇ ਤੇਰੇ ਨਾਲ ਗੱਲ ਕਰਦੇ ਆਪਾਂ ਵਾਪਸੀ ਆਣ ਲਗੇ ਅੱਧੇ ਰਸਤੇ ਆਏ ਉਹਨਾਂ ਨੇ ਫਿਰ ਕਾਲਾ ਮਾਰਿਆ ਇਟਾ ਮਾਰਦਿਆਂ ਚਾਲੂ ਕਰਤੀਆਂ ਬਾਕੀ ਮੁੰਡੇ ਪਿੱਛੇ ਹੋੜ ਗਏ ਤੇ ਮੇਰੇ ਨਾਲ ਆ ਕੇ ਸੁੱਤਾ ਹੀ ਲੱਗ ਕੇ ਮਾਰਤਾ ਹੀ ਸੀ ਇਹ ਮੇਰੇ ਆ ਦਿਮਾਗ ਦੀ ਹੈ ਡਾਕਟਰੀ ਰਿਪੋਰਟ ਤੇ ਆਇਆ ਇਹ ਆਪਾਂ ਨਰਵ ਹਸਪਤਲ ਚਲਾਇਆ ਜੀ ਉਹ ਕਹਿੰਦੇ ਤਿੰਨ ਹੱਡੀਆਂ ਦਿਮਾਗ ਦੀਆਂ ਫੈਕਚਰ ਹੋਈਆਂ ਜੀ ਇੱਕ ਅੱਖ ਦੀ ਇੱਕ ਅਦਰ ਦੀ ਅੱਖਰੀ ਹੋਈ ਹੈ ਪੰਜ ਹੱਡੀਆਂ ਟੋਡਰ ਖਾਚਰ ਆਈ ਪੁਲਿਸ ਇਹ ਪਹਿਲਾ ਜੀ ਸਾਡਾ ਆਂਦੋ ਆਇਓ ਤੁਹਾਡੀ ਰਿਪੋਰਟ ਨਹੀਂ ਆਈ ਅੱਜ ਆਇਓ ਕੱਲ ਆਇਓ ਅੱਜ ਆਇਓ ਕੱਲ ਆਇਓ ਆਹੋ ਹੀ ਕਰਦੇ ਪਏ ਜੀ ਮਹੀਨਾ ਚੱਲਦਾ ਹੀ ਹਾਲੇ ਪਾਹੋ ਇਨਸਾਫ ਹੀ ਚਾਹੁੰਦੇ ਆ ਜੀ ਇਹਨਾਂ ਨੇ ਏਰੀਆ ਧਾਰਾ ਲਾਈਆਂ ਮੋਹ ਹੜਕੀਆਂ ਧਾਰਾ ਲਾਈਆਂ ਕਿਤੇ ਸੱਟਾਂ ਦੇ ਮੁਕਾਬਲ ਨਹੀਂ ਧਾਰਾ ਲਗੀਆਂ ਆਪਾਂ ਇਹੋ ਹੀ ਜਾਣਦੇ ਆ ਵੀ ਸਾਡੇ ਨੂੰ ਹੁਣ ਤੋਂ ਦੋਸਤ ਕਾਰਵਾਈ ਉਹਨਾਂ ਦੇ ਕੀਤੀ ਜਾਵੇ ਉਹ ਇਹ ਬੰਦੇ ਸਾਨੂੰ ਉਲਟ ਧਮਕੀਆਂ ਵੀ ਦੇ ਰਹੇ ਨੇ ਉਹਨਾਂ ਨੇ ਪਹਿਲਾਂ ਹੀ ਕਿਹਾ ਜੀ ਪੁਲਿਸ ਆਪਦਾ ਪਰਚਾ ਨਹੀਂ ਬਣ ਦੇਣਾ ਤੇ ਬਿਲਕੁਲ ਹਲਕਾ ਜਿਹਾ ਪਰਚਾ ਬਣਾ ਕੇ ਪੁਲਿਸ ਨੇ ਸਾਡੇ ਅੱਗੇ ਪੇਸ਼ ਕਰਤਾ ਤੋਂ ਨਾ ਕੋਈ ਵੀ ਬੰਦੇ ਜੀ ਉੱਤੇ ਹੀ ਜੋ ਵੀ ਰੱਪੇ ਹੀ ਪੰਦੀ ਦਾ ਕੁਛ ਨਹੀਂ ਬੰਦਾ ਜੀ ਤੇ ਬਾਕੀ ਤੁਹਾਡਾ ਨਾਲ ਲਾਈਆਂ ਨਹੀਂ ਇਹ ਤੇਰੀ ਮੇਰੀ ਕਹਿੰਦੇ ਜੀ ਪ੍ਰੀਮੀਅਮ ਲੈ ਆ ਰਿਹਾ ਜੀ ਪ੍ਰੀਮੀਅਮ ਲੈਣ ਨੂੰ ਹਫਤਾ ਦੇਣਾ ਤੋ ਆ ਨਹੀਂ ਤੇ ਆਈ ਉਹ ਕਹਿੰਦੇ ਅੱਜ ਆਣਾ ਕਰ ਲੈਣਾ ਅੱਜ ਆਣਾ ਕਰ ਲੈਣਾ ਜੀ ਉਹ ਆ ਪਸਾ ਨੂੰ ਆ ਰਹੀ ਮੰਗ ਕਰਦਾ ਵੀ ਇਹਨੂੰ ਹਿਸਾਬ ਦਿੱਤਾ ਜਾਵੇ ਕਿਰੀ ਇਹਦੇ ਸੱਤਾ ਬੱਝੀਆਂ ਉਹ ਨੂੰ ਸੰਸਾਦ ਦੋ ਵੱਤ ਤੋਂ ਵਾਲੇ ਦਾ ਫਲਾਪ ਕਾਰਵਾਈ ਕੀਤੀ ਹੈ ਨਹੀਂ ਜ ਕਿਸੇ ਦੀ ਨਹੀਂ ਹੋਈ ਕੀ ਨਾਮ ਹੈ ਸਰਦੂਖ ਮਾਰ ਕੀ ਗੱਲ ਹੋਈ ਜਿਹੜੀ ਤੁਹਾਡੇ ਸੱਟਾਂ ਲੱਗੀਆਂ ਕਿਸ ਤਰ੍ਹਾਂ ਇਹ ਭਾਈ ਮੈਨੂੰ ਤਾਂ ਪਤਾ ਨਹੀਂ ਮੈਂ ਤੇ ਆਪਣੇ ਫਾਦਾ ਸਾਹਿਬ ਨਾਲ ਘਰ ਸੋਤਾ ਆਪਣੇ ਫੈਮਿਲੀ ਨਾਲ ਆ ਮੇਰੇ ਬ੍ਰਦਰ ਸਾਹਿਬ ਵੀ ਗਏ ਇਹਨਾਂ ਦੇ ਫਰੈਂਡਾਂ ਦਾ ਫੋਨ ਆਇਆ ਸੀ ਇਹ ਬਾਹਰ ਗਏ ਤੇ ਭਾਈ ਇਹਨਾਂ ਦੇ ਤੁਹਾਨੂੰ ਤੇ ਇਹਨਾਂ ਦੇ ਪਤਾ ਨਹੀਂ ਸਿਰ ਤੇ ਇੰਨੀਆਂ ਸੱਟਾਂ ਲੱਗੀਆਂ ਇਹਨਾਂ ਦੇ ਹੱਥੋਂ ਖੂਨ ਨਿਕਲੁੰਦਾ ਹੈ ਇਹੀ ਗੱਲੋ ਭਾਈ ਮੈਂ ਆਪਣੀ ਦੁਕਾਨ ਲਾ ਕੇ ਭੱਜਾ ਭੱਜਾ ਚੱਲ ਗਿਆ ਮੈਂ ਕਿਤੇ ਦੁਕਾਨ ਲਾ ਕੇ ਨਾ ਲੜਿਓ ਉਹ ਭਾਈ ਉਹ ਬੰਦੇ ਤੋਂ 12 20 ਮੇਰੇ ਬ੍ਰਦਰ ਨੂੰ ਸੱਟਾ ਮਾਰ ਕੇ ਦੁਕਾਨ ਲਾ ਕੇ ਆਣ ਕੇ ਫਿਰ ਮੇਰੇ ਵੀ ਭਾਈ ਦਾਤਰ ਮਾਰਿਆ ਸਿਰ ਤੇ ਮੇਰੇ ਰਾਤ ਦੇ ਬਲੱਡ ਨਹੀਂ ਬੰਦ ਹੁੰਦਾ ਜਿਹੜਾ ਮੌਕੇ ਤੇ ਮੈਂ ਡਾਕਟਰ ਨਹੀਂ ਤਾਂ ਕੋਈ 12 ਟਾਂਕੇ ਲਵਾਏ ਇਹ ਬਲੱਡ ਨਹੀਂ ਬੰਦ ਹੁੰਦਾ ਜਿਹੜੀ ਤਰ੍ਹਾਂ ਕਿੰਨੇ ਲੋਕ ਉਹ ਭਾਈ ਕੈਮਰੇ ਸੀਸੀਟੀ ਵੀ ਕੈਮਰੇ ਦੀ ਵੀਡੀਓ ਆਈਆਂ ਸਾਰੀਆਂ ਕਿੰਨੇ ਕਿੰਨੀ ਕੁ ਦਿਨ ਹੋ ਗਈ ਹੈ ਘਟਨਾ ਨੂੰ ਕਿੰਨੇ ਦਿਨ ਇਹ ਭਾਈ ਮਹੀਨਾ ਹੋ ਚਲਾ ਹੈ ਪੂਰਾ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕਾਰਵਾਈ ਭਾਈ ਪਤਾ ਨਹੀਂ ਹਨੂ ਦੇ ਮਾਰੇ ਕਾਰਵਾਈ ਕੋਈ ਹੋਈ ਨਹੀਂ ਜਾਂ ਕੋਈ ਗ੍ਰਿਫਤਾਰੀ ਹੋਈ ਹੋਵੇ ਜਾਂ ਕੋਈ ਛਾਪੇ ਮਾਰੀ ਹੋਈ ਹੋਵੇ ਉਹਨਾਂ ਘਰ ਤੇ ਆਪਾਂ ਵੀ ਕਹਿੰਦੇ ਬਸ ਇਹੀ ਆ ਕਿ ਉਹਨਾਂ ਦੇ ਬੰਦਿਆਂ ਦੇ ਬਰਦਰਾ ਡੇ ਨਾਲ ਤੇ ਦੁਕਾਨ ਤੇ ਹੀ ਆਉਂਦੇ ਰਹੇ ਬੰਦੇ ਬੁੰਦੇ ਕਿ ਆਪਾਂ ਇਹ ਕੰਮ ਕਰਾ ਲੈਣਾ ਉਹ ਕਰਾ ਲੈਣਾ ਪੈਸੇ ਵਾਲੇ ਬੰਦੇ ਹੋਏ ਇਹਨਾਂ ਦੇ ਹੁਣ ਰਾਈਨੋ ਮੇ ਦਾ ਦਬਾਵਾ ਪਾ ਰਹੇ ਆ ਆ ਰਾਈਨੋ ਮੇ ਦਾ ਕਿ ਕੀ ਮੰਗ ਕਰਦੇ ਮੰਗ ਭਾਈ ਇਹੀ ਆ ਕਿ ਇਹਨਾਂ ਦੇ ਧਾਰਾ ਲੱਗੀ ਹੈ ਜੜੀਆਂ ਵੀ ਇਹਨਾਂ ਨੂੰ ਸਜ਼ਾ ਵੱਧ ਵੱਧ ਹੋਵੇ ਆ ਨੂੰ ਕੋਈ ਰਾਜਨਾਮੇ ਨਾ ਭਾਈ ਕੋਈ ਕੋਈ ਲਾਂ ਦੇਣੀਆਂ ਕੀ ਨਾਮ ਸਰ ਮੈਂ ਨਾਨਾ ਸ਼ਿਵਾਨੀ ਗੋਪਾ ਹੈ ਕੀ ਗੱਲ ਹੋਈ ਜਿਹੜਾ ਝਗੜਾ ਹੋਇਆ ਸੀ ਕਿਹਦੇ ਕਿਹਦੇ ਸੱਟਾਂ ਲੱਗੀਆਂ ਸੀ ਤੁਹਾਡੇ ਕੌਣ ਲੱਗਦੇ ਸਰ ਮੇਰੇ ਬ੍ਰਦਰ ਲੱਗਦੇ ਆ ਦੋਨੋਂ ਬ੍ਰਦਰ ਦੇ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸਰ ਗੱਲ ਆ ਕੀ ਪਤਾ ਇੱਕ ਮਹੀਨਾ ਹੋ ਚੱਲਾ ਪੂਰੀ ਲੜਾਈ ਨੂੰ ਸਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਭਾਈ ਮੇਰੇ ਵੱਡੇ ਬ੍ਰਦਰ ਦੀਆਂ ਪੰਜ ਟੋਟਲ ਪੰਜ ਹੱਡੀਆਂ ਟੁੱਟੀਆਂ ਨੇ ਤਿੰਨੇ ਦਿਮਾਗ ਦੀਆਂ ਹੱਡੀਆਂ ਦੋ ਅੱਖਾਂ ਦੀਆਂ ਛੋਟੇ ਭਰਾ ਦੇ ਮੇਰੇ 12 ਟਾਂਕੇ ਲੱਗੇ ਜੇ ਅੰਨਾਰੇ ਇੱਕ ਹੋਰ ਦੋਸਤ ਹੈ ਉਹਨੂੰ ਵੀ ਸਰ 13 ਟਾਂਕੇ ਲੱਗੇ ਜੇ ਸਰ 1 31 ਤਰੀਕ ਨੂੰ 31 ਤਰੀਕ ਨੂੰ ਸਰ ਲੜਾਈ ਹੋਈ ਸੀ ਅੱਜ ਵੇਖੋ ਸਰ ਇੱਕ ਮਾਰ ਤੋਰ ਚੱਲੀ ਜੇ ਸਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਭਾਈ ਜੇ ਆਪਾਂ ਥਾਣੇ ਜਾਈਏ ਕੱਲ ਆ ਜਿਓ ਪਰਸੋਂ ਆ ਜਿਓ ਪਰਸੋਂ ਨਹੀਂ ਐਸਾ ਚ ਨਹੀਂ ਗਿਆ ਐਸਾ ਨਹੀਂ ਇਹ ਐਸੀ ਨਹੀਂ ਕਿ ਬਸ ਸਾਨੂੰ ਆਹੀ ਕੁਛ ਕਰ ਦੇਵੇ ਜੇ ਸਰ ਸਾਨੂੰ ਸਾਨੂੰ ਇਨਸਾਫ ਚਾਹੀਦਾ ਵਾ ਹੁਣ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਇੱਕ ਮਹੀਨਾ ਹੋ ਚੱਲਿਆ ਸਰ ਠੀਕ ਸਮਝਦੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਸਰ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਬਈ ਦੇਖੋ ਇਹਨਾਂ ਉੱਤੇ ਜਾਂਦੇ ਉਸੇ ਪ੍ਰੈਸ਼ਰ ਪੈਂਦਾ ਪਿਆ ਦੂਜੀ ਪਾਰਟੀ ਨਾਲ ਜਦ ਜਦ ਪਹਿਹ ਦਿਖਵਾਂਦੀ ਪਈ ਹੈ ਜਾਂ ਕੁਝ ਕਰਦੀ ਪਈ ਦੇਖੋ ਇੱਕ ਮਹੀਨਾ ਹੋ ਗਿਆ ਕੱਲਿਆ ਕਾਰਵਾਈ ਤੇ ਕੁਛ ਨਾ ਕੁਛ ਤਾਂ ਕਾਰਵਾਈ ਹੋਣੀ ਚਾਹੀਦੀ ਨਾ ਨਾ ਸਰ ਇਹਨਾਂ ਉੱਤੇ ਕੋਈ ਗਿਫਟ ਘਾਰੀ ਹੈ ਤਾਂ ਨਾ ਇਹਨਾਂ ਦੇ ਘਰ ਕੋਈ ਛਾਪਾ ਵਾਜੀ ਹੈਗੀ ਆ ਦੇਖੋ ਮੇਰੇ ਜਿਹੜੇ ਮੁੰਡੇ ਨੇ ਸੱਟਾ ਮਾਰਿਆ ਔਰ ਛੜੇ ਆ ਮੱਥੇ ਤੱਕ ਘੁੰਮਦੇ ਵੇਜੇ ਛੜਿਆ ਸਾਡੇ ਸਾਹਮਣੇ ਤੁਰਦੇ ਪਏ ਆ ਅੱਗੋਂ ਬਾਹਰ ਲੋਕਾਂ ਨੂੰ ਕਹਿੰਦੇ ਪਏ ਸੀ ਸਾਡੇ ਉੱਤੇ ਕੋਈ ਪਰਚਾ ਨਹੀਂ ਹੋਣਾ ਸਾਡੇ ਉੱਤੇ ਪਰਚਾ ਕਰਵਾ ਦੇ ਵੇਖਣ ਸਾਨੂੰ ਧਮਕੀਆਂ ਦਿੰਦੇ ਪਏ ਆ ਤੁਸੀਂ ਆੜ ਨਾਲ ਰਾਜੀ ਰਾਮਾ ਕਰ ਲੋ ਨੇ ਤੇ ਆਪਾਂ ਤੁਹਾਡੇ ਉੱਤੇ ਝੂਠੇ ਪਰਚੇ ਪਵਾ ਦਨੇ ਸਰ ਕੀ ਮੰਗ ਕੀ ਕਰ ਸਰ ਅਸੀਂ ਮੰਗਾਈ ਕਰਦੇ ਹਾਂ ਸਾਨੂੰ ਇਹਨਾਂ ਦੇ ਗਿਫਟਕਾਰੀ ਕੀਤੀ ਜਾਵੇ ਜਿੰਨੀ ਵੱਡੀ ਉਹ ਸਜਾ ਸਜਾ ਦਿੱਤੀ ਜਾਵੇ ਇਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ ਇੱਕ ਮਹੀਨਾ ਹੋ ਗਿਆ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਸਰ ਪੁਲਿਸ ਵਾਲਿਆਂ ਨੇ ਸਾਨੂੰ ਕਦੀ ਲਾਰੇ ਲਾਈ ਜਾਂਦੇ ਕੱਲ ਆਜਿਓ ਪਰਸਵਾ ਆਜਿਓ ਪਰਸਵਾ ਆਜਿਓ ਚੌਥਾ ਆਜਿਓ ਸਰ ਸੱਟੇ ਦਾ ਹਾਜੇਤੀ ਸਤਾਵ ਤੋਂ ਪੜਿਆ ਝਗੜਾ ਹੋਇਆ ਸੀ ਕਿ ਤੱਕ ਕੀ ਕਾਰਨ ਹੈ ਕਿਸੇ ਬੱਚਾ ਦੀ ਤਵਾ ਕੋਈ ਨਹੀਂ ਦੀ ਮਗੀ ਉਹਨਾਂ ਜਿਹੜੇ ਦੁਸ਼ਮਣ ਹੈ ਜਿਨ੍ਹਾਂ ਦੇ ਭਾਈ ਟੇਬ ਸੀਗਾ ਉਹਨਾਂ ਨੂੰ ਤਕਰੀਰ ਵਿੱਚ ਸ਼ਾਮਲ ਕਰਿਆ ਉਹਦਾ ਜੀ ਬਾਕੀ ਅਗੇ ਇਨਵੈਸਟੀਗੇਸ਼ਨ ਚੱਲਦੀ ਹੈ ਜਿਵੇਂ ਜਿਵੇਂ ਜੂਨੀਅਰ ਸਾਹਮਣੇ ਹੋਣੇ ਦੋਨੇ ਤਾਲਾ ਕਰਦੇ ਪਰਿਵਾਰ ਨੇ ਕਹਿਣਾ ਹੈ ਕਿ ਹੈਡ ਜਿਹੜਾ ਰੋਕੀਆਂ ਨੂੰ ਫੜਿਆ ਹੀ ਨਹੀਂ ਗਿਆ ਕੀ ਕਹਿਣਾ ਚਾਹੁੰਗੇ ਇਹ ਉਹਨਾਂ ਦਾ 23 ਬੱਚਾ ਦਾ ਪੱਜਾ ਸੀ ਕਿਤੇ ਛੇ ਬੱਚਾ ਉਹ ਵੀ ਤਕਰੀਰ ਵਿੱਚ ਸ਼ਾਮਲ ਕਰਦੇ ਉਹ ਜਿੱਦਾਂ ਉਹਨਾਂ ਨੇ ਕਿਹਾ ਸੀ ਇਹ